ਲੋੜੀ ਦੇ ਤਿਉਹਾਰ ਦੇ ਮੌਕੇ ਤੇ ਅੰਮ੍ਰਿਤਸਰ ਦੇ ਪਿੰਛੀਨਾ ਕਰਮ ਵਿੱਚ ਇੱਕ ਪਰਿਵਾਰ ਆਪਣੇ ਘਰ ਦੇ ਵਿਹੜੇ ਵਿੱਚ ਅੱਗ ਜਲਾ ਕੇ ਲੋੜੀ ਮਨਾ ਰਿਹਾ ਸੀ ਇਸ ਦੌਰਾਨ ਪਰਿਵਾਰ ਦੇ ਮੈਂਬਰ ਅਤੇ ਬੱਚੇ ਅੱਗ ਦੇ ਆਲੇ ਦੁਆਲੇ ਬੈਠੇ ਸਨ ਅਚਾਨਕ ਇਸ ਦੌਰਾਨ ਧਮਾਕਾ ਹੋ ਗਿਆ ਜਿਸ ਦੌਰਾਨ ਨਿਕਲਣ ਵਾਲੀ ਚਿੰਗਿਆੜੀ ਪਰਿਵਾਰਕ ਮੈਂਬਰ ਤੇ ਡਿੱਗ ਪਈ ਹਾਲਕਿ ਉਹਨਾਂ ਦੀ ਜਾਨ ਤਾਂ ਬਚ ਗਈ ਪਰ ਉਹਨਾਂ ਦੇ ਕੱਪੜੇ ਸੜ ਗਏ ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਸਪਿੰਦਰ ਸਿੰਘ ਛੀਨਾ ਨੇ ਦੱਸਿਆ ਕਿ ਲੋਹੜੀ ਦੇ ਤਿਉਹਾਰ ਦੇ ਮੌਕੇ ਤੇ ਉਹ ਆਪਣੇ ਪਰਿਵਾਰ ਸਮੇਤ ਅੱਗ ਦੇ ਕੋਲ ਬੈਠੇ ਸੀ ਕਿ ਅਚਾਨਕ ਤਮਾਕਾ ਹੋ ਗਿਆ ਅਤੇ ਇਸ ਤਮਾਕੇ ਦੀ ਚੰਗਿਆੜੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਡਿੱਗ ਪਈ ਸਾਡੇ ਕੱਪੜੇ ਸੜ ਗਏ ਪਾਇਆ ਸੀਗਾ ਤੇ ਜਦੋਂ ਭੁਗਾ ਲਾਇਆ ਮੈਂ ਇਹਦੇ ਥੱਲੇ ਰੇਤ ਨਹੀਂ ਸੀ ਵਿਛਾਈ ਹੋਈ ਨਾ ਮਿੱਟੀ ਪਾਈ ਹੋਈ ਸੀ ਅਚਾਨਕ ਜਦੋਂ ਅੱਗ ਤੇਜ ਹੋਈ ਤਾਂ ਫਰਸ਼ ਗਰਮ ਹੋਣ ਕਾਰਨ ਫਟ ਗਿਆ ਜਿਹੜਾ ਕਿ ਕਾਫੀ ਨੁਕਸਾਨ ਕਰ ਸਕਦਾ ਸੀਗਾ ਵਾਹਿਗੁਰੂ ਦੀ ਕਿਰਪਾ ਰਹੀ ਕਿ ਨੁਕਸਾਨ ਜਿਹੜਾ ਉਹ ਨਹੀਂ ਹੋਇਆ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹਾਂ ਭੈਣ ਭਰਾਵੋ ਆਪਣੇ ਸਾਰਿਆਂ ਨੂੰ ਕਿ ਜਦੋਂ ਵੀ ਤੁਸੀਂ ਲੋੜੀ ਦੇ ਦਿਨ ਤਿਹਾੜੀ ਦੇ ਉੱਤੇ ਇਹੋ ਜਿਹਾ ਪ੍ਰੋਗਰਾਮ ਕਰਦੇ ਹੋ ਜਾਂ ਕੁਝ ਤੁਸੀਂ ਉਹ ਗੱਲ ਆਉਂਦੇ ਹੋ ਤਾਂ ਕਿਰਪਾ ਕਰਕੇ ਟਾਇਲ ਦੇ ਉੱਤੇ ਜਾਂ ਫਰਸ਼ ਦੇ ਉੱਪਰ ਮਿੱਟੀ ਜਾਂ ਰੇਤ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਕਿਸੇ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋਵੇ ਕਿਉਂਕਿ ਫਰਸ਼ ਅਕਸਰ ਗਰਮ ਹੋਣ ਕਰਕੇ ਫਟ ਜਾਂਦਾ ਵਾ ਤੇ ਇਸੇ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਸੀਗਾ ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਦੀ ਕਿਰਪਾ ਰਹੀ ਕਿ ਫੈਮਿਲੀ ਚ ਸਾਰੇ ਸੁਖਸਤਾਂਤ ਨੇ ਤੇ ਮੇਰਾ ਇਹੀ ਮੈਸੇਜ ਹੈ ਕਿ ਤੁਸੀਂ ਵੀ ਜਦੋਂ ਕਿਤੇ ਵੀ ਲੋੜੀ ਤੇ ਅੱਗ ਲਾਉਂਦੇ ਹੋ ਪੁੱਗਾ ਬਾਲਦੇ ਹੋ ਤੇ ਉਹਦੇ ਥੱਲੇ ਰੇਤ ਜਾਂ ਮਿੱਟੀ ਜ਼ਰੂਰ ਵਿਛਾਇਆ ਕਰੋ ਤਾਂ ਕਿ ਜਿਹੜਾ ਵਾ ਇਦਾਂ ਦਾ ਨੁਕਸਾਨ ਜਿਹੜਾ ਵਾ ਉਹ ਨਾ ਹੋ ਸਕੇ